ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜਿਹੜੇ ਭੈਣ ਭਰਾਵਾਂ ਦੇ ਗੋਡਿਆਂ 'ਚ ਦਰਦ ਆ, ਸਰਵਾਈਕਲ ਦਾ ਦਰਦ ਆ, ਜਾਂ ਭੈਣਾਂ ਦੇ ਰੀੜ੍ਹ ਦੀ ਹੱਡੀ 'ਚ ਦਰਦ ਆ, ਪ੍ਰੈਗਨੈਂਸੀ ਤੋਂ ਬਾਅਦ ਰੀੜ੍ਹ ਦੀ ਹੱਡੀ 'ਚ ਦਰਦ ਉੱਠ ਖੜਦਾ, ਜਾਂ ਕੋਈ ਇੰਜਰੀਆਂ ਹੋਈਆਂ ਨੇ, ਜਾਂ ਫਿਰ ਕੋਈ ਐਕਸੀਡੈਂਟ ਤੋਂ ਬਾਅਦ ਪੁਰਾਣੀਆਂ ਸੱਟਾਂ ਵੱਜੀਆਂ, ਜਾਂ ਕੋਈ ਫ੍ਰੈਕਚਰ ਆ, ਇਹਨਾਂ ਚੀਜ਼ਾਂ ਦੀ ਦਵਾਈ ਆਪਾਂ ਘਰੇ ਬੈਠੇ ਹੀ ਤਿਆਰ ਕਰ ਸਕਦੇ ਹਾਂ। ਇਹਨਾਂ ਦੀ ਦਵਾਈ ਤਿਆਰ ਕਰਨ ਲਈ ਤੁਸੀਂ ਪਾਈਆ ਦੇਸੀ ਘਿਓ ਲੈਣਾ, ਪਾਈਆ ਲਸਣ ਲੈਣਾ, ਪਾਈਆ ਕੱਚੀ ਹਲਦੀ ਲੈਣੀ। ਕੱਚੀ ਹਲਦੀ ਤੇ ਲਸਣ ਨੂੰ ਚੰਗੀ ਤਰ੍ਹਾਂ ਕੁੰਡੇ ਸੋਟੇ ਦੇ ਵਿੱਚ ਮਿਕਸ ਕਰ ਲਓ ਕੁੱਟ ਕੇ। ਉਸ ਤੋਂ ਬਾਅਦ ਜਿਹੜਾ ਦੇਸੀ ਘਿਓ ਆ, ਉਹਨੂੰ ਕਿਸੇ ਭਾਂਡੇ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਓ। ਗਰਮ ਕਰਨ ਤੋਂ ਬਾਅਦ ਦੋਨਾਂ ਚੀਜ਼ਾਂ ਨੂੰ ਦੇਸੀ ਘਿਓ ਦੇ ਵਿੱਚ ਮਿਕਸ ਕਰ ਲਓ। ਉਹਨੂੰ ਉਦੋਂ ਤੱਕ ਪਕਾਉਣਾ ਜਦ ਤੱਕ ਉਹਦੇ ਵਿੱਚ ਧੂੰਆਂ ਨਹੀਂ ਨਿਕਲ ਜਾਂਦਾ। ਉਸ ਤੋਂ ਬਾਅਦ ਠੰਡਾ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਕੋਈ ਚੰਗੇ ਜਿਹੇ ਭਾਂਡੇ ਦੇ ਵਿੱਚ ਛਾਂਟ ਲਓ। ਛਾਂਟਣ ਤੋਂ ਬਾਅਦ ਜਿਹੜਾ ਤੁਹਾਡਾ ਘਿਓ ਤਿਆਰ ਹੋਇਆ ਵਾ, ਦਵਾਈ ਤਿਆਰ ਹੋਈ ਆ, ਉਹਨੂੰ ਜਿੱਥੇ ਆਪਣੀ ਇੰਜਰੀ ਆ, ਜਿੱਥੇ ਸੱਟ ਫੇਟ ਵੱਜੀ ਹੋਈ ਆ, ਉੱਥੇ ਥੋੜ੍ਹਾ ਜਿਹਾ ਉਹਨੂੰ ਲਾ ਕੇ ਮਸਾਜ ਕਰੋ। ਮਸਾਜ ਕਰਨ ਤੋਂ ਬਾਅਦ ਉਹਨੂੰ ਚੰਗੇ ਜਿਹੇ ਗਰਮ ਕੱਪੜੇ ਨਾਲ ਢੱਕ ਲਓ। ਢੱਕਣ ਤੋਂ ਬਾਅਦ ਹੋਟ ਜੈਲ ਬੈਗ ਨਾਲ ਜਾਂ ਕਿਸੇ ਕੱਪੜੇ ਦੇ ਨਾਲ ਹਲਕਾ ਹਲਕਾ ਸੇਕ ਦਿਓ। ਇਹ ਤੁਸੀਂ ਘੱਟੋ ਘੱਟ ਨਹੀਂ 3 ਤੋਂ 4 ਦਿਨ ਇਹ ਮਿਸ਼ਰਣ ਤੁਸੀਂ ਆਪਣੇ ਕਿਸੇ ਵੀ ਪਾਰਟ ਤੇ ਲਾ ਸਕਦੇ ਹੋ। ਉਸ ਤੋਂ ਬਾਅਦ ਹੋਰ ਵੀਡੀਓ ਤੁਸੀਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰੋ। ਧੰਨਵਾਦ ਜੀ।